ਔਰ ਤੁਹਾਨੂੰ
ਨੀਟੂ ਸ਼ਟਰਾਂ ਵਾਲਾ ਜਿੰਦਾਬਾਦ, ਨੀਟੂ ਸ਼ਟਰਾਂ ਵਾਲਾ
ਜਿੰਦਾਬਾਦ, ਔਰ ਚਰਨਜੀਤ ਚੰਨੀ ਜੀ ਜਿੰਦਾਬਾਦ। ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ। ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ। ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਸੋਡੇ ਖਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ। ਆ ਕੁਰਸੀ ਦੀ ਭੁੱਖ ਨੇ ਕੀਤਾ, ਆ ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ। ਜਿੱਧਰ ਦੇਖਾਂ ਉਂਦਰ ਹੁੰਦੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ। ਵੇਖ ਭਗਤ ਸਿੰਘ। ਅੱਜ ਦੀ ਸੋਚ ਚੰਨੀ ਸਾਹਿਬ ਦੀ ਹੈ ਜੀ।
ਅੱਜ ਮੇਰੇ ਪਾਸ ਮੇਰੇ ਬਹੁਤ ਹੀ ਪਿਆਰੇ, ਤੁਹਾਡੇ ਸਾਰਿਆਂ ਦੇ ਪਿਆਰੇ ਨੀਟੂ ਸ਼ਟਰਾਂ ਵਾਲੇ ਜੀ, ਜਿਹੜੇ ਮੇਰੇ ਮੁਕਾਬਲੇ 'ਚ ਇਲੈਕਸ਼ਨ ਲੜ ਰਹੇ, ਉਹ ਆਏ ਹੈ। ਮੈਨੂੰ 1.5 ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ। ਮੈਂ ਅੱਜ ਵੀ ਰੱਬ ਰੱਬ ਕਰਕੇ ਇਲੈਕਸ਼ਨ ਕੱਢਿਆ ਪੂਰਾ, ਤੇ ਮੈਨੂੰ ਐ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲੈ ਜਾਣੀਆਂ, ਮੇਰੇ ਤੋਂ ਅੱਗੇ ਜਾਣਗੇ, ਪਰ ਅੱਜ ਇਹ ਮੇਰੇ ਪਾਸ ਆ ਗਏ। ਇਹ ਕਹਿੰਦੇ ਵੀ ਜੇ ਮੈਂ ਜਿੱਤ ਵੀ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇ ਦਾਂ। ਮੈਂ ਇਹ ਸ਼ਟਰਾਂ ਵਾਲੇ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਲੈਕਸ਼ਨ ਤੋਂ ਬਾਅਦ ਆ ਕੇ ਸਪੋਰਟ ਦਿੱਤੀ ਹੈ।
ਦੇਖੋ ਜੀ, ਹਾਰ ਜਿੱਤ ਤਾਂ ਰੱਬ ਦੇ ਹੱਥ ਹੀ ਆ ਪੱਲੇ, ਔਰ ਰੱਬ ਆਪਣੇ ਕੋਲ ਰੱਖਦਾ ਹਾਰ ਜਿੱਤ ਦਾ। ਸਭ ਤੋਂ ਪਹਿਲਾਂ ਮੈਂ ਕਹੂੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਂਸਵਾ ਖੁਸ਼ੀਆਂ ਵਾਲਾ ਭਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਦੇਖੋ ਜੀ, ਅਸੀਂ ਰੱਬ ਨੂੰ ਮੰਨਣ ਵਾਲੇ ਬੰਦੇ ਆ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀ ਹੈ ਤੇ ਸਹੀ ਕੀ ਹੈ, ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਆ, ਇਲੈਕਸ਼ਨ ਹੋ ਗਿਆ, ਸਾਰਾ ਕੁਝ ਹੋ ਗਿਆ ਸੀਗਾ, ਤੇ ਅੱਜ ਆਪਾਂ ਇਕੱਠੇ ਬੈਠੇ, ਮੇਰਾ ਬੜਾ ਰੂਹ ਕਰਦੀ ਸੀ ਭਾਜੀ ਨੂੰ ਮਿਲਣ ਵਾਸਤੇ। ਪਰ ਇਹ ਜਦੋਂ ਸੀਐਮ ਬਣੇ ਸੀ ਭਾਜੀ, ਉਸ ਤੋਂ ਬਾਅਦ ਮੈਂ ਯਾਰ ਮੈਂ ਮਿਲ ਕੇ ਆਉਣਾ ਭਾਈ ਨੂੰ, ਪਰ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ। ਹੁਣ ਅੱਜ ਇਲੈਕਸ਼ਨ ਨਿਬੜ ਗਿਆ, ਸਾਰਾ ਕੁਝ ਨਿਬੜ ਗਿਆ, ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਤੇ ਆ, ਅਸੀਂ ਇਨਸਾਨ ਆਪਣੀ ਜਗ੍ਹਾ, ਪਹਿਲਾਂ ਆਪਾਂ ਇਨਸਾਨ ਆ ਜੀ, ਇਲੈਕਸ਼ਨ ਤੇ ਬਾਅਦ ਦੀ ਗੱਲਾਂ, ਕਿਉਂਕਿ ਜੇ ਕਿਸੇ ਦਾ ਦੁੱਖ ਦਰਦ ਨਹੀਂ ਵੰਡਾਇਆ ਤਾਂ ਉਹਦਾ ਫਾਇਦਾ ਕੋਈ ਨਹੀਂ। ਤੇ ਕਿਉਂਕਿ ਹੁਣ ਮੈਂ ਅੱਜ ਪ੍ਰਣ ਕੀਤਾ ਵੀ ਮੈਂ ਇਲੈਕਸ਼ਨ ਨਹੀਂ ਲੜੂੰਗਾ। ਇਹ ਮੈਂ ਸਾਰਾ ਤੁਹਾਨੂੰ ਪਹਿਲਾਂ ਵੀ ਕਹਿ ਤਾ, ਹੁਣ ਵੀ ਕਹਿ ਤਾ। ਮੇਰੇ ਘਰ ਦੇ ਬੜੇ ਹੈਰਾਨ ਹੋ ਗਏ ਯਾਰ, ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ, ਦਿਨੇ ਨਹੀਂ ਸੌਂਦਾ ਸੀਗਾ। ਉਹ ਕਹਿੰਦਾ ਸੀ ਇਲੈਕਸ਼ਨ ਇਲੈਕਸ਼ਨ, ਰਾਤ ਨੂੰ ਪੋਸਟਰ ਲਾਉਣਾ ਆਪ ਚੱਲ ਜਾਂਦਾ ਸੀਗਾ, ਬੰਦਾ ਨਹੀਂ ਲੈਂਦਾ ਸੀਗਾ ਕੋਈ, ਆਪ ਪ੍ਰਚਾਰ ਕਰਨਾ ਆਪ ਚੱਲ ਜਾਂਦਾ ਸੀਗਾ। ਤੇ ਅੱਜ ਉਹ ਬੰਦਾ ਕਹਿੰਦਾ ਮੈਂ ਨਹੀਂ ਲੜਨਾ ਯਾਰ। ਬੜੀ ਉਹ ਮੇਰੇ ਘਰਦਿਆਂ ਨੂੰ ਗੱਲ ਹਜਮ ਨਹੀਂ ਹੋ ਰਹੀ। ਉਹ ਕਹਿੰਦੇ ਵੀ ਤੇਰੀ ਚਾਲ ਹੋ ਗਈ। ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਇਹਦੇ ਵਿੱਚ, ਯਕੀਨ ਮੰਨ ਲਓ, ਮੈਂ ਸੱਚ ਕਹਿੰਦਾ ਵੀ ਮੈਂ ਕਿਹਾ ਵੀ ਮੈਂ ਹਾਰ ਗਿਆ, ਮੈਂ ਥੱਕ ਗਿਆ, ਹੁਣ ਨਹੀਂ ਕਰੂੰਗਾ ਸਰ। ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ ਕਾਰੋਬਾਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ ਕਾਰੋਬਾਰ ਮੈਂ ਉਹ ਖੋਲਾਂਗਾ, ਉਹਦੇ ਵਿੱਚ ਲੋਕਾਂ ਸਾਹਮਣੇ ਆਉਂਗਾ, ਜਾਂ ਆਪਣੇ ਫਿਲਮੀ ਗਾਣਿਆਂ ਦੇ ਵਿੱਚ, ਜਾਂ ਇੱਕ ਮੇਰਾ ਨਵਾਂ ਗਾਣਾ ਆ ਰਿਹਾ, ਉਹ ਗਾਣਾ ਛੇਤੀ ਲਾਂਚ ਕਰੂੰਗਾ ਜੀ ਮੈਂ। ਹੁਣ ਮੈਂ ਇਹਦਾ ਬਸ ਇਹਦਾ ਦਿਮਾਗ 'ਚ ਨਿਕਲ ਜਾਵੇ, ਬਸ ਵੀ ਇਸ ਪਿੱਛਾ ਛੁੱਟ ਜਾਵੇ, ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਦੇ ਵਿੱਚ। ਜੇ ਤੁਹਾਡਾ ਹੁਕਮ ਹੋਵੇ ਤੇ ਗਾਣਾ ਸੁਣਾ ਦਿਓ।
ਹਾਂ ਪਲੀਜ਼।
ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਸੋਡੇ ਖਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਵਾਰੇ ਤੋਂ। ਆ ਕੁਰਸੀ ਦੀ ਭੁੱਖ ਨੇ ਕੀਤਾ, ਆ ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀਏ। ਜਿੱਧਰ ਦੇਖਾਂ ਉਂਦਰ ਹੁੰਦੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਵਾਰੇ ਤੋਂ। ਵੇਖ ਭਗਤ ਸਿੰਘ, ਅੱਜ ਦੀ ਸੋਚ ਚੰਨੀ ਸਾਹਿਬ ਦੀ ਹੈ ਜੀ, ਔਰ ਚੰਨੀ ਸਾਹਿਬ ਜਿੱਦਾਂ ਦੇ ਕੰਮ ਕਰਦੇ ਆ ਜੀ, ਸਾਡੇ ਇਦਾਂ ਦੇ ਨੁਮਾਇੰਦੇ ਅੱਗੇ ਜਾਣੇ ਚਾਹੀਦੇ ਆ। ਤੇ ਕਿਉਂਕਿ ਜਿੱਧਰ ਵੀ ਜਾਂਦਾ ਸੀ ਮੈਨੂੰ ਇੱਕ ਆਵਾਜ਼ ਆਉਂਦੀ ਚੰਨੀ ਸਾਹਿਬ ਜਿੱਦਾਂ। ਮੈਂ ਜਿੰਨਾ ਘਰ ਵੋਟਾਂ ਮੰਗਣ ਗਿਆ ਯਾਰ, ਮੈਂ ਕਿਹਾ ਯਾਰ ਤੂੰ ਮੇਰੇ ਨਾਮ ਤੇ ਇੱਕ ਵੋਟ ਮੈਨੂੰ ਪਾ ਦਿਓ, ਜੇ ਤੁਹਾਡੇ ਘਰ ਦੇ ਪੰਜ ਚਾਰ ਉੱਧਰ ਪਾ ਦਿਓ, ਉਹ ਵੀ ਯਾਰ ਜਿੱਤਣਾ ਤੇ ਸੋ ਵਧੀਆ ਬੰਦੇ ਜੀ।
ਲੀਡ ਕਿੰਨੀ ਹੋ ਗਈ ਆਪਣੀ?
ਇਹ ਨੀਟੂ ਸ਼ਟਰਾਂ ਵਾਲਾ।
ਲੀਡ ਅਸੀਂ ਘੱਟੋ ਘੱਟ 5-6 ਲੱਖ ਤੋਂ ਹਾਰਾਂਗੇ। ਮੈਂ ਆਪਣੀ ਗੱਲ ਕੀਤੀ, ਡਾਂਗਾਂ ਨਾ ਪਵਾ ਦੇ ਮੈਨੂੰ ਕਹਿੰਦੇ।
5-6 ਲੱਖ ਤੋਂ ਚੰਨੀ ਸਾਹਿਬ ਜਿੱਤਣਗੇ।
ਨੀਟੂ ਸ਼ਟਰਾਂ ਵਾਲਾ ਬਹੁਤ ਹੀ ਇੰਟੈਲੀਜੈਂਟ ਬੰਦਾ ਹੈ, ਅੱਛਾ ਲੀਡਰ ਹੈ।
ਨਹੀਂ, ਉਹ ਚੰਨੀ ਸਾਹਿਬ ਜਿੱਤਣਗੇ 5-6 ਲੱਖ ਤੋਂ।
ਰਿੰਕੂ ਔਰ ਟੀਨੂ ਔਰ ਸ਼ੀਤਲ ਅੰਗੁਰਾਲ ਵਰਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਹੈ। ਔਰ ਹੋ ਸਕਦਾ, ਹੋ ਨਹੀਂ ਸਕਦਾ, ਪੱਕਾ ਹੈ ਕਿ ਇਹਦੀਆਂ ਵੋਟਾਂ ਵੱਧ ਨਿਕਲਣੀਆਂ। ਸਿਰਫ ਮੇਰੀ ਇਹਨੇ ਵੋਟ ਵਧਾਉਣੀ ਹੈ, ਹੋਰ ਕਿਸੇ ਦੀ ਨਹੀਂ ਵਧਾਉਣੀ।
ਧੰਨਵਾਦ ਜੀ।
ਅਸੀਂ ਇਹੀ ਕਹਾਂਗੇ ਸਾਡੇ ਪੰਜਾਬ ਦੇ ਸੀਐਮ ਤੁਸੀਂ ਫੇਰ ਦੁਬਾਰਾ ਤੋਂ ਹੋ, ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ।
ਅਰੇ ਮੈਂ ਤੈਨੂੰ ਦੱਸਾਂ, ਨਹੀਂ ਨਹੀਂ, ਵੋਟਾਂ ਪੈਣ ਚਾਹੇ ਨਾ ਪੈਣ, ਆਪਾਂ ਨੇ ਖੜਨ ਤੇ ਨਹੀਂ ਹਟਣਾ।
ਨਹੀਂ ਜੀ, ਮੈਂ ਨਹੀਂ। ਐਕਚੁਅਲੀ ਮੈਂ ਨਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ, ਉਹ ਮੇਰੇ ਕੋਲ ਅੱਜ ਹੀ ਪੈਸੇ ਮੰਗਣ ਲੱਗ ਪਏ। ਮੈਂ ਕਿਹਾ ਖੜਾ ਹੋ, ਮੈਂ ਕਿਹਾ ਵੀ ਸਾਰਾ ਕੁਝ ਮੈਂ ਕਿਹਾ ਜੀ, ਮੈਂ ਉਹਨੂੰ ਕਿਹਾ ਅੱਜ, ਮੈਂ ਕਿਹਾ ਜੋ ਤੁਹਾਡਾ ਸਮਾਨ ਸਾਰਾ ਚੱਕ ਲਓ ਆਪਣਾ। ਕਹਿੰਦੇ ਮਤਲਬ ਹੋਇਆ ਕੀ? ਮੈਂ ਕਿਹਾ ਵੀ ਹੁਣ ਖਤਮ ਸਾਰਾ। ਕਹਿੰਦੇ ਵੀ ਨਹੀਂ, ਅਸੀਂ ਤੇਰੇ ਨਾਲ ਆ, ਜਿਹੜੇ 13 ਬੰਦੇ ਤੂੰ ਖੜੇ ਕੀਤੇ, ਜੋ ਉਹਨਾਂ ਦੇ ਕਦਾ ਦੇ ਗਿਆ। ਮੈਂ ਕਿਹਾ ਜਿੱਤਣ ਦੇ ਹਾਰਨ ਦੇ ਉਹਨਾਂ ਦੀ ਕਿਸਮਤ ਆ, ਮੈਂ ਹੁਣ ਕਿਸੇ ਨਾਲ ਨਹੀਂ ਖੜਾ। ਸਭ ਤੁਹਾਡੇ ਆਪਣੇ ਆਪਣੇ ਸਟੈਂਡ ਲੈ ਲਓ ਤੁਸੀਂ, ਜੋਧਿਆ ਦੇ ਸਟੈਂਡ ਲੈਣੇ ਆ, ਇੱਕ ਸਾਈਕਲ ਦਾ ਸਟੈਂਡ ਦਾ, ਮੈਂ ਕਿਹਾ ਤੁਹਾਡਾ ਵੀ ਸਟੈਂਡ ਹੋਣਾ ਚਾਹੀਦਾ। ਤੁਸੀਂ ਆਪਣਾ ਦੇਖੋ, ਮੈਂ ਆਪਣਾ ਦੇਖਾਂ।
ਕੋਈ
ਇਹਨਾਂ ਦਾ ਨਹੀਂ ਹੈਗਾ, ਇਹਨਾਂ ਦੀ ਗਰੰਟੀ ਨਹੀਂ ਹੈਗੀ। ਉਹ ਕਹਿੰਦੇ 3 ਮਹੀਨੇ ਬਾਅਦ ਫਿਰ ਵੋਟਾਂ ਨਹੀਂ। ਇੱਕ ਬੰਦਾ ਬੜਾ ਭਲਾ ਮਾਨਸ, ਰੱਬ ਦਾ ਬੰਦਾ, ਸੀਆਈਡੀ ਅਫਸਰ ਆ, ਬਹੁਤ ਵਧੀਆ ਘੈਂਟ ਬੰਦਾ ਹੈ। ਉਹ ਕਹਿੰਦਾ 50,000 ਰੁਪਈਆ ਤੇ ਗੱਡੀ ਮੇਰੇ ਵੱਲੋਂ, 3 ਮਹੀਨੇ ਬਾਅਦ ਫਿਰ। ਮੈਂ ਉਹਨੂੰ ਉਸ ਤਰ੍ਹਾਂ ਪਤਾ, ਮੈਂ ਕਿਹਾ ਸਰ ਪੈਸੇ ਨੂੰ ਦੇ ਦਿਓ, ਪਰ ਇਲੈਕਸ਼ਨ ਨਹੀਂ ਲੜੂੰਗਾ। ਪੈਸੇ ਲੈ ਲੂੰਗਾ ਪਰ ਇਲੈਕਸ਼ਨ ਨਹੀਂ ਲੜੂੰਗਾ ਜੀ। ਕਿਉਂਕਿ ਅੱਜ ਨਾ ਬਹੁਤ ਵੱਡੀ ਇੱਕ ਗੱਲ ਹੋ ਗਈ, ਇੱਕ ਜਿਹੜੀ ਸੁਪਨੇ ਜੇ ਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦੇਣਗੇ, ਆਪਾਂ ਕਦੀ ਯਕੀਨ ਨਹੀਂ ਮੰਨਿਆ। ਜਿਹੜੇ ਆਪਣੇ ਬੰਦੇ ਜਦੋਂ ਧੋਖਾ ਦੇਣਾ, ਬੰਦਾ ਬਾਹਰ ਨਾਲ ਲੜਾਈ ਕਰ ਲੈਂਦਾ, ਜਦੋਂ ਆਪਣੇ ਗੱਦਾਰ ਹੋ ਜਾਣ, ਜਦੋਂ ਆਪਣੇ ਧੋਖੇ, ਕਹਿੰਦੇ ਘਰ ਦਾ ਭੇਤੀ ਲੰਕਾ ਢਾਵੇ। ਸਾਡੇ ਘਰ ਦਾ ਬੰਦਾ ਲੰਕਾ ਢਾਣ ਡਿਆ ਤੇ ਮੈਨੂੰ ਪਤਾ ਨਹੀਂ। ਮੈਂ ਕਿਹਾ ਵੀ ਯਾਰ ਅੱਜ ਤੋਂ ਬਾਅਦ ਖਤਮ। ਕਿਹਦੇ ਵਾਸਤੇ ਕਰ ਰਹੇ ਸੀਗੇ? ਜਿਨ੍ਹਾਂ ਵਾਸਤੇ ਸੀ ਸੋਚ ਕਰ ਰਹੇ ਸੀਗੇ, ਉਹਨਾਂ ਵਾਸਤੇ ਖੋਜ ਕਰ ਰਹੇ ਸੀ।
ਨਹੀਂ, ਤੇਰੀ ਘਰ ਵਾਲੀ ਨੇ ਵੋਟ ਪਾਈ?
ਸਾਰਾ ਸੱਚੇ ਘਰ ਵਾਲੀ ਨੂੰ
ਯਕੀਨ
ਮੈਂ ਖੁਦ ਬੋਲ ਕੇ ਕੋਈ ਨਾਲੇ ਫੋਟੋ ਵੀ ਕਰਾਈ ਹੈ ਪਤਾ ਕਿ
ਨਹੀਂ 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 ਨਹੀਂ, ਮੇਰੀ ਗੱਲ ਸੁਣ ਲੈ, ਉਹਨੇ ਆਪਣੇ ਘਰ ਵਾਲੇ ਨੂੰ ਪਾਈ ਹੈ ਕਿ ਆਪਣੇ ਭਾਈ ਚੰਨੀ ਨੂੰ ਪਾਈ ਹੈ?
ਨਹੀਂ, ਗੀਤ ਤੇਰਾ ਬਹੁਤ ਸੋਹਣਾ ਹੈ ਚੰਨੀ ਗੁਲਾਬੀ।
ਨਹੀਂ,
ਇਹ ਸਹੀ ਗੱਲ।
ਇਹ ਨਹੀਂ ਜਾ ਕੇ ਦੇਖਿਆ ਜੀ। ਪਰ ਤੁਹਾਨੂੰ ਇਹ ਗੱਲ ਕਹਿੰਦੇ, ਅੰਮ੍ਰਿਤਸਰ ਜੋ ਖੜੀ ਕੀਤੀ ਸੀ, ਵਾਰਾਣਸੀ ਮੈਂ ਖੜਾ ਹੋ ਗਿਆ। ਮੇਰਾ ਮੇਨ ਮੁਕਾਬਲਾ ਸੀਗਾ ਮੋਦੀ ਦਾ। ਮੇਰਾ ਮੇਨ ਮੁਕਾਬਲਾ ਸੀਗਾ ਮੋਦੀ ਨਾਲ। ਦੇਖੋ, ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ, ਜਵਾਨਾਂ ਵਾਸਤੇ, ਡਰਾਈਵਰਾਂ ਵਾਸਤੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ। ਮੈਂ ਵਾਰਾਣਸੀ ਫਾਈਲ ਭਰਨ ਗਿਆ ਤੇ ਉੱਥੇ ਕੀ ਹੋਇਆ, ਮੇਰੇ ਨਾਲ ਸ਼ਨੀਵਾਰ ਛੁੱਟੀ, ਐਤਵਾਰ ਛੁੱਟੀ, ਸੋਮਵਾਰ ਉਹਨੇ ਪਿਓ ਦੇ ਪੁੱਤ ਨੇ ਰੈਲੀ ਕਰ ਦਿੱਤੀ ਕਚਹਿਰੀ ਦੇ ਮੂਹਰੇ, ਉਹਨਾਂ ਨੇ ਬੰਦਰ ਹੀ ਫੜ ਕੇ। ਮੰਗਲਵਾਰ ਦਾ ਫਾਈਲ ਭਰਨ ਆ ਗਿਆ। 4 ਦਿਨ ਕਹਿੰਦੇ ਕਾਲੇ। ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਊਗਾ ਜਦੋਂ ਫਾਈਲ ਜਮ੍ਹਾਂ ਕਰਾਵਾਂਗੇ। ਅਸੀਂ ਫਾਈਲ ਲੈ ਕੇ ਮੈਂ ਤੇ ਮੇਰਾ ਵਕੀਲ ਤੇ 10 ਬੰਦੇ ਬਾਹਰ ਖੜੇ ਆ। ਚਲੋ ਇੱਥੇ ਦਾ ਸਿਸਟਮ ਕੁਝ ਹੋਰ ਆ, ਉੱਥੇ ਦਾ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮ੍ਹਾਂ ਕਰਾਏਗਾ ਬੈਂਕ 'ਚ, ਉਹਦੀ ਰਸੀਦ ਲਏਗਾ, ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰਪੋਜ਼ਲ ਮੰਨੇ ਜਾਊਗੀ। ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹ ਇੰਨੇ ਪੈਸੇ ਖਰਾਬ ਕੀਤੇ। ਮੈਂ ਕਿਹਾ ਯਾਰ ਬਹੁਤ ਗਲਤੀ ਹੋ ਗਈ। ਅੱਜ ਐਡਾ ਵੱਡਾ ਨਹੀਂ ਰਿਸਕ ਲੈਣਾ ਸੀਗਾ, ਬਹੁਤ ਛੋਟੇ ਛੋਟੇ ਰਿਸਕ ਲਏ ਸੀ, ਪਰ ਜ਼ਿੰਦਗੀ 'ਚ ਐਡਾ ਵੱਡਾ ਰਿਸਕ ਲੈਣ ਤੋਂ ਬਾਅਦ ਵੀ ਇੱਕ ਜ਼ਿੰਦਗੀ ਤੋਂ ਸਮਝ ਮਿਲ ਗਈ ਆ ਵੀ ਹੁਣ ਨਹੀਂ ਲੈਣਾ। ਆਪਾਂ ਤਾਂ ਇੱਕ ਸੋਚ ਲੈ, ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ, ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ।
ਪੀਐਮ ਬਣ ਜਾਣਾ।
ਵੈਸੇ ਮੈਂ ਤੈਨੂੰ ਦੱਸਾਂ, ਤੈਨੂੰ ਚਾਹੀਦਾ ਸੀ ਵਾਰਾਣਸੀ ਲੜਨਾ।
ਮੋਦੀ ਨੇ ਘਬਰਾ ਜਾਣਾ ਸੀ ਉੱਥੇ, ਉਹਨੇ ਫਿਰ ਉੱਥੇ ਫਸਿਆ ਰਹਿਣਾ ਸੀ।
ਦੇਖੋ ਜੀ, ਮੋਦੀ ਸਾਹਿਬ ਨੇ ਕਿਹਾ ਵਾ, ਮੈਂ ਸੰਵਿਧਾਨ ਦੇ ਰਕਸ਼ਾ ਨੂੰ ਨਹੀਂ ਮੰਨਦਾ, ਮੈਂ ਸੰਵਿਧਾਨ ਨੂੰ ਨਹੀਂ ਮੰਨਦਾ। ਤੇ ਸਾਡੇ ਬਾਬਾ ਸਾਹਿਬ ਦਾ, ਸਾਡੇ ਮਾਂ ਬਾਪ ਦਾ, ਸਾਡੀ ਅੱਖਾਂ ਨੇ, ਸਾਡੇ ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ, ਮਹਾਸ਼ਾ ਸਮਾਜ, ਸਾਡੇ ਕਬੀਰ ਸਮਾਜ, ਸਾਰੇ ਸਮਾਜ ਇਕੱਠੇ ਹੋਏ ਤੇ ਕਿਸੇ ਨੇ ਵੀ ਇਸ ਗੱਲ ਦਾ ਵਿਰੋਧ ਨਹੀਂ ਕੀਤਾ। ਮੈਂ ਜਿੱਦਾਂ ਜੋ ਕਰਦਾ ਸੀਗਾ, ਮੈਂ ਆਪਣਾ ਪੂਰਾ 1.5-2 ਲੱਖ ਰੁਪਇਆ ਇਕੱਠਾ ਕਰਕੇ ਉੱਥੇ ਚੱਲ ਗਿਆ, ਸਾਰਾ ਤਿਆਰੀ ਤੁਰੀ ਕਰਕੇ, ਪੂਰੀ ਪਲੈਨਿੰਗ ਨਾਲ। ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਕੁਛ ਹੋਰ ਹੋ ਜਾਣੀ ਹੈ। ਉਹ ਅੱਗੇ ਸਾਰਾ ਗੇਮ ਹੀ ਬੰਦ ਹੋ ਗਈ। ਮੈਂ ਹੁਣ ਤੇ ਗੱਲਾਂ ਕੀ ਕਰਾਂ, ਸਾਰੇ ਲੋਕੀ ਬਾਹਰ 200 ਬੰਦਾ ਫਾਈਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ, ਤੇ ਪਰ ਲੇਕਿਨ ਨਹੀਂ ਗੱਲ ਬਣੀ। ਚਲੋ, ਪਰਮਾਤਮਾ ਰੱਬ ਸਭ ਨੂੰ ਰਾਈ ਰੱਖੇ ਔਰ ਤੁਹਾਨੂੰ
ਚਲੋ ਲਾਸਟ, ਨੀਟੂ ਸ਼ਟਰਾਂ ਵਾਲਾ ਜਿੰਦਾਬਾਦ, ਨੀਟੂ ਸ਼ਟਰਾਂ ਵਾਲਾ ਜਿੰਦਾਬਾਦ।
ਔਰ ਚਰਨਜੀਤ ਚੰਨੀ ਜੀ ਜਿੰਦਾਬਾਦ। ਸਾਡੇ ਸੀਐਮ ਆਉਣ ਵਾਲੇ ਚਰਨਜੀਤ ਚੰਨੀ ਜੀ, ਅਸੀਂ ਫੇਰ ਦੁਆ ਕਰਾਂਗੇ ਰੱਬ ਤੋਂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਔਰ ਸੋਨੀਆ ਗਾਂਧੀ ਜੀ ਦੇ ਅੱਗੇ ਅਰਦਾਸ ਕਰਾਂਗੇ, ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ, ਰੱਬ ਦੇ ਅੱਗੇ ਅਰਦਾਸ ਕਰਾਂਗੇ ਔਰ ਸੋਨੀਆ ਗਾਂਧੀ ਜੀ ਨੂੰ ਕਹਾਂਗੇ, ਰਾਹੁਲ ਗਾਂਧੀ ਜੀ ਨੂੰ ਕਹਾਂਗੇ ਵੀ ਸਾਡੇ ਸੀਐਮ ਸਾਹਿਬ ਫੇਰ ਦੁਆ ਕਰਾਂਗੇ। ਤੇ ਜਿਹਨਾਂ ਨੇ ਇੱਕ ਗੱਲ ਕੀਤੀ ਸੀ ਕਿ ਘਰ ਘਰ ਉੱਠੀ ਗੱਲ, ਚੰਨੀ ਸਾਹਿਬ ਕਰਨਗੇ ਮਸਲੇ ਹੱਲ।
Very good.